A DHIMAN Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਸ਼ਹਿਰ ਚੋਂ ਬੱਸਾਂ ਬਹੁਤ ਜਾਂਦੀਆਂ ਨੇ ਯਾਤਰਾ ਦੇ ਉੱਤੇ, ਤੁਹਾਨੂੰ ਅਸੀਂ ਹਰ ਇੱਕ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਅੱਜ ਜੋ ਯਾਤਰਾ ਜਾ ਰਹੀ ਹੈ, ਇਹ ਕਿੱਥੇ ਜਾ ਰਹੀ ਹੈ? ਗੁਰੂ ਕੀ ਨਗਰੀ ਮਨੀਕਰਨ ਸਾਹਿਬ ਜਾ ਰਹੀ ਹੈ, ਜੋ ਸਿਸਵਾਂ ਰੋਡ ਤੇ ਸਿਮਰਨ ਫੈਸ਼ਨ ਹੱਬ ਹੈ। ਉਹਨਾਂ ਦੇ ਜੋ ਓਨਰ ਨੇ ਡਾਕਟਰ ਸਰਦਾਰ ਰਣਜੋਤ ਸਿੰਘ ਜੀ ਅਤੇ ਮੈਡਮ ਬਲਵਿੰਦਰ ਕੌਰ ਜੀ, ਸੋ ਉਹਨਾਂ ਦੇ ਦੁਆਰਾ ਇਹ ਯਾਤਰਾ ਕਾਫੀ ਲੰਮੇ ਅਰਸੇ ਤੋਂ ਲੈ ਕੇ ਜਾ ਰਹੇ ਨੇ ਤੇ ਅੱਜ ਵੀ ਇਹ ਮਨੀਕਰਨ ਸਾਹਿਬ ਯਾਤਰਾ ਜਾ ਰਹੀ ਹੈ। ਇੱਥੇ ਜੋ ਸੰਗਤਾਂ ਪਹੁੰਚੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਡਾਕਟਰ ਸਰਦਾਰ ਰਣਜੋਤ ਸਿੰਘ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਇਹ ਸਾਰੀ ਹੁਣ ਆਪਾਂ ਜਾਣਕਾਰੀ ਦਿਖਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਬੀਬੀ ਬਲਵਿੰਦਰ ਕੌਰ ਜੀ, ਅੱਜ ਤੁਸੀਂ ਮਨੀਕਰਨ ਸਾਹਿਬ ਜਾ ਰਹੇ ਹੋ, ਗੁਰੂ ਕੀ ਨਗਰੀ।
ਹਾਂਜੀ।
ਤੁਸੀਂ ਇਹ ਜੋ ਮਤਲਬ ਕਿ ਯਾਤਰੀ ਵੀ ਲੈ ਕੇ ਜਾਂਦੇ ਹੋ, ਚਲੋ ਹੈ ਤਾਂ ਪਰਮਾਤਮਾ ਦੀ ਉਹ ਹੈ।
ਹਾਂਜੀ ਹਾਂਜੀ।
ਤੇ ਹਰ ਸਾਲ ਤੁਸੀਂ ਜਾਂਦੇ ਹੋ, ਕਿੰਨੇ ਕੁ ਸਾਲ ਹੋ ਗਏ ਜਾਂਦਿਆਂ ਨੂੰ?
ਅਸੀਂ ਵੈਸੇ ਤਾਂ ਮੇਰੇ ਹਸਬੈਂਡ ਪਹਿਲਾਂ ਤੋਂ ਹੀ ਜਾ ਰਹੇ ਕੁਆਰੀ, ਜਦੋਂ ਜਦ ਤੋਂ ਮੇਰੀ ਮੈਰਿਜ ਹੋਈ ਦੋ ਹਜ਼ਾਰ ਇੱਕ ਤੋਂ ਜਾ ਰਹੇ। ਦੋ ਹਜ਼ਾਰ ਇੱਕ ਚ ਸਾਡੀ ਮੈਰਿਜ ਹੋਈ ਸੀ, ਦੋ ਹਜ਼ਾਰ ਇੱਕ ਤੋਂ ਹੀ ਜਾ ਰਹੇ ਆ।
ਜੀ।
ਹਾਂਜੀ।
ਓਕੇ। ਸੋ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਜਦੋਂ ਤੁਸੀਂ ਵਿਆਹ ਕੇ ਆਏ, ਆਉਂਦੇ ਹੀ ਤੁਸੀਂ ਮਤਲਬ ਕਿ ਇੱਧਰ ਨੂੰ ਤੁਰ ਪਏ?
ਹਾਂਜੀ, ਬਹੁਤ ਅੱਛਾ ਲੱਗਿਆ, ਕਿਉਂਕਿ ਜਦੋਂ ਕੁਆਰੇ ਸੀ ਕਦੇ ਕਿਤੇ ਲੈ ਕੇ ਨਹੀਂ ਸੀ ਜਾਂਦੇ ਕਰਦੇ।
ਹਾਂਜੀ।
ਉਸ ਤੋਂ ਬਾਅਦ ਤੋਂ ਯਾਤਰਾ ਹੀ ਕਰ ਰਹੀ ਹੈ, ਮੈਨੂੰ ਇੰਨਾ ਅੱਛਾ ਹਮਸਫਰ ਮਿਲੇ।
ਹਾਂਜੀ।
ਹਾਂਜੀ।
ਤੇ ਉੱਥੇ ਫਿਰ ਕਿਵੇਂ ਲੱਗਦਾ ਜਾ ਕੇ ਗੁਰੂ ਕੀ ਨਗਰੀ?
ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ, ਕਿਉਂਕਿ ਉੱਥੇ ਇੱਕ ਤਾਂ ਇੰਨਾ ਸਕੂਨ ਹੈ ਬਿਲਕੁਲ। ਅਸੀਂ ਤਾਂ ਜਦੋਂ ਚਾਰ ਦਿਨ ਨਿਕਲੀ ਦਾ ਘਰੋਂ, ਸਭ ਕੁਝ ਦੁਨੀਆਦਾਰੀ ਭੁਲਾ ਕੇ ਹੀ ਨਿਕਲੀ ਦਾ ਘਰ ਤੋਂ।
ਜੀ।
ਬਸ ਬਸ ਸਿਰਫ ਪਰਮਾਤਮਾ ਦਾ ਇੱਕ ਨਾਮ ਹੁੰਦਾ ਸਿਮਰਨ ਦਾ, ਚਾਰ ਦਿਨ ਉਹਨਾਂ ਦੇ ਨਾਮ ਹੀ ਹੁੰਦੇ। ਮਤਲਬ ਕਰਤ ਦੇਖੋ ਤੁਸੀਂ, ਆਪਾਂ ਕਿਸੇ ਕੰਮ ਦੀ ਟੈਨਸ਼ਨ ਕਦੇ ਕਿਸੇ ਦੀ ਬਿਜ਼ੀ ਰਹਿੰਦੇ ਆ, ਉੱਥੇ ਜਾ ਕੇ ਬਸ ਸਾਰਾ ਕੁਝ ਭੁੱਲ ਜੀਦਾ ਵੀ ਚਾਰ ਦਿਨ ਪਰਮਾਤਮਾ ਦਾ ਹੀ ਨਾਮ ਰੱਖਣੇ।
ਜੀ।
ਹਾਂਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜੀ ਮਨਪ੍ਰੀਤ ਸਿੰਘ ਜੀ, ਅੱਜ ਗੁਰੂ ਕੀ ਨਗਰੀ ਮਨੀਕਰਨ ਸਾਹਿਬ ਜਾ ਰਹੇ ਹੋ, ਤੁਸੀਂ ਕਿੰਨੀ ਕੁ ਵਾਰ ਉੱਥੇ ਜਾ ਚੁੱਕੇ ਹੋ ਜਾਂ ਕਦੇ ਨਹੀਂ?
ਮੈਂ ਗਿਆ ਸੀਗਾ, ਅੱਠ ਨੌਂ ਸਾਲ ਹੋ ਗਏ। ਬਹੁਤ ਵਧੀਆ ਲੱਗਿਆ ਉੱਥੇ ਜਾਣ ਨਾਲ ਮੈਨੂੰ।
ਓਕੇ।
ਉੱਥੇ ਦਾ ਦ੍ਰਿਸ਼ ਤੇ ਉੱਥੇ ਦੀ ਦੇਖ ਰੇਖ ਬਹੁਤ ਵਧੀਆ ਨੇ ਜੀ।
ਮਨ ਨੂੰ ਸ਼ਾਂਤੀ ਮਿਲਦੀ ਹੈ
ਉੱਥੇ ਜਾ ਕੇ ਤਾਂ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਜੀ।
ਜੀ।
ਹਾਂਜੀ।
ਤੇ ਆਉਣ ਨੂੰ
ਮੈਂ ਕਹਿੰਦਾ ਵੀ ਬੰਦੇ ਨੂੰ ਜ਼ਿੰਦਗੀ 'ਚ ਇੱਕ ਦੋ ਵਾਰੀ ਜਾਣਾ ਚਾਹੀਦਾ ਜਦੋਂ ਮਨ ਨੂੰ ਸ਼ਾਂਤੀ ਚਾਹੀਦੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਬਿਲਕੁਲ, ਤੇ ਵਧੀਆ ਗੱਲ ਹੈ। ਤੇ ਹੋਰ ਵੀ ਕਿਤੇ ਗਏ ਆ ਤੁਸੀਂ?
ਨਹੀਂ, ਅਦਰਵਾਈਜ਼ ਨੋ, ਕਿਤੇ ਨਹੀਂ ਗਏ, ਬਸ ਉੱਥੇ ਮਨੀਕਰਨ ਸਾਹਿਬ ਗਏ ਸੀਗੇ।
ਇੱਥੇ ਹੀ ਗਏ ਹੋ?
ਹਾਂਜੀ ਹਾਂਜੀ।
ਓਕੇ।
ਹਾਂਜੀ।
ਸੋ thank you, ਤੁਹਾਡੀ ਯਾਤਰਾ ਇਹ ਸਫਲ ਰਹੇ।
ਠੀਕ ਹੈ ਜੀ, ਧੰਨਵਾਦ।
ਕੀ ਨਾਮ ਹੈ ਬੇਟਾ?
ਮੇਰਾ ਨਾਮ ਤਜਿੰਦਰ ਕੌਰ ਹੈ ਜੀ।
ਓਕੇ, ਮਨੀਕਰਨ ਸਾਹਿਬ ਜਾ ਰਹੇ ਹੋ, ਪਹਿਲੀ ਵਾਰ ਜਾ ਰਹੇ ਹੋ ਤੁਸੀਂ?
ਨਹੀਂ ਜੀ, ਦੂਜੀ ਵਾਰ।
ਦੂਜੀ ਵਾਰ ਜਾ ਰਹੇ ਹੋ।
ਹਾਂਜੀ।
ਪਹਿਲਾਂ ਜਦੋਂ ਗਏ ਸੀ, ਤੁਹਾਡਾ ਇਹ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਸੀ ਉੱਥੇ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜਾ ਕੇ ਉੱਥੇ।
ਅੱਛਾ, ਤੇ ਸ਼ਾਂਤੀ ਮਿਲਦੀ ਹੈ, ਆਨੰਦ ਮਿਲਦਾ ਉੱਥੇ ਜੀ?
ਹਾਂਜੀ, ਬਹੁਤ ਵਧੀਆ ਉੱਥੇ ਦਾ ਦ੍ਰਿਸ਼, ਬਹੁਤ ਮਤਲਬ ਸਾਰਾ ਕੁਝ ਬਹੁਤ ਵਧੀਆ ਉੱਥੇ ਦਾ।
ਓਕੇ, ਤੁਹਾਡੀ ਕਿੰਨੀ ਏਜ ਹੈ?
ਮੇਰੀ ਪੰਦਰਾਂ ਸਾਲ।
ਪੰਦਰਾਂ ਸਾਲ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੋ ਵਾਰ ਮਨੀਕਰਨ ਸਾਹਿਬ ਜਾ ਆਏ, ਤੇ ਬਹੁਤ ਘੱਟ ਬੱਚੇ ਨੇ ਜਿਹੜੇ ਇੰਨੀ ਕੁ ਉਮਰ ਦੇ ਵਿੱਚ ਇਹੋ ਜਿਹੇ ਸਥਾਨ 'ਤੇ ਜਾਂਦੇ ਨੇ। ਅਤੇ ਜਿਹੜੀ ਨਵੀਂ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਕੁਛ ਗਲਤ ਰਾਹਾਂ 'ਤੇ, ਕੁਛ ਨਸ਼ਿਆਂ 'ਤੇ ਚੱਲ ਰਹੀ ਹੈ, ਉਹਨਾਂ ਨੂੰ ਵੀ ਤੁਸੀਂ ਕੁਛ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਇੱਕ ਧਾਰਮਿਕ ਆਸਥਾ ਦੇ ਨਾਲ ਜੁੜੇ ਹੋਏ ਹੋ?
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਆਪਾਂ ਨੂੰ ਧਾਰਮਿਕ ਰਾਹ 'ਤੇ ਚੱਲਣਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਪਾਠ ਕਰਨ ਨਾਲ ਜੋ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹ ਕਿਤੇ ਨਹੀਂ ਮਿਲਦੀ ਜੋ ਗੁਰਦੁਆਰੇ ਜਾ ਕੇ ਮਿਲਦੀ ਹੈ, ਪਾਠ ਸੁਣਨ ਨਾਲ ਮਿਲਦੀ ਹੈ। ਤਾਂ ਮੈਂ ਤਾਂ ਇਹੀ ਕਹਿੰਦੀ ਵੀ ਸਾਰਿਆਂ ਨੂੰ ਪਾਠ ਕਰਨਾ ਚਾਹੀਦਾ। ਜੇ ਦਿਨ 'ਚ ਜੇ ਪਾਠ ਨਹੀਂ ਹੁੰਦਾ, ਕਈ ਬੰਦੇ ਬਿਜ਼ੀ ਹੁੰਦੇ, ਤਾਂ ਉਹਨਾਂ ਨੂੰ ਮੂਲ ਮੰਤਰ ਪੱਕਾ ਕਰਨਾ ਚਾਹੀਦਾ।
ਠੀਕ ਹੈ, ਤੁਸੀਂ ਕਰਦੇ ਹੁੰਦੇ ਪਾਠ?
ਹਾਂਜੀ।
ਹਰ ਰੋਜ਼ ਕਰਦੇ?
ਮੈਂ ਮੈਂ ਸਕੂਲ ਜਾਂਦੀ ਹਾਂ, ਸਵੇਰੇ ਛੇਤੀ ਜਾਂਦੀ ਹਾਂ ਅਤੇ ਉਹਦੇ ਕਰਕੇ ਮੈਂ ਛੇਤੀ ਆਉਂਦੀ ਹਾਂ, ਫਿਰ ਲੇਟ ਆਉਂਦੀ ਹਾਂ ਸਕੂਲ 'ਤੇ। ਛੇ ਵਜੇ ਮੇਰੀ ਬੱਸ ਆਉਂਦੀ ਹੈ ਅਤੇ ਚਾਰ ਵਜੇ ਮੈਂ ਘਰ ਪਹੁੰਚਦੀ ਹਾਂ। ਘਰ ਆ ਕੇ ਮੈਂ ਕੰਮ ਕੁਮ ਕਰਦੀ ਹਾਂ, ਰੈਸਟ ਕਰਦੀ ਹਾਂ। ਉਹਦੇ ਬਾਅਦ ਸ਼ਾਮ ਨੂੰ ਫਿਰ ਮੈਂ ਰਹਿਰਾਸ ਸਾਹਿਬ ਦਾ ਪਾਠ ਕਰਦੀ ਹੈ, ਗੁਰਦੁਆਰੇ ਜਾਂਦੀ ਹੈ।
ਸੋ ਬਹੁਤ ਵਧੀਆ ਗੱਲ ਹੈ ਬੱਚਾ, ਇਸੇ ਤਰ੍ਹਾਂ ਮਤਲਬ ਕਿ ਆਪਣੀ ਆਸਥਾ ਦੇ ਨਾਲ ਜੁੜੇ ਰਹੋ, ਧਰਮ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਤੁਸੀਂ ਕਿੱਥੋਂ ਆਏ?
ਮੈਂ ਮੋਰਿੰਡੇ ਤੋਂ, ਦੁਮਣਾ ਪਿੰਡ ਤੋਂ ਆਈ ਹਾਂ ਜੀ।
ਦੁਮਣੇ ਤੋਂ ਆਏ ਆ?
ਹਾਂਜੀ ਹਾਂਜੀ।
ਜੀ, ਸੋ ਦੁਮਣੇ ਦੇ ਵਿੱਚ ਤੁਹਾਨੂੰ ਇਹ ਬੁਲਾਵਾ ਆ ਗਿਆ ਬਈ ਮਨੀਕਰਨ ਸਾਹਿਬ ਜਾ ਰਹੇ ਆ, ਕਿਸ ਤਰ੍ਹਾਂ ਬੁਲਾਵਾ ਆਇਆ?
ਹਾਂਜੀ। ਇਹ ਮੇਰੀ ਸਿਸਟਰ ਹੈ ਜੀ।
ਜੀ।
ਪਹਿਲਾਂ ਵੀ ਅਸੀਂ ਇਹਨਾਂ ਦੇ ਉਹਨਾਂ ਨੂੰ ਸੰਜੋਗ ਨਾਲੇ ਗਏ ਸੀਗੇ ਤੇ ਹੁਣ ਵੀ ਇਹਨਾਂ ਨੇ ਕਿਹਾ, ਬਸ ਸੰਜੋਗ ਹੀ ਬਣ ਗਿਆ ਜੀ, ਕਿਉਂਕਿ ਸਾਨੂੰ ਮਹਾਰਾਜ ਜੀ ਨੇ ਬੁਲਾਇਆ ਉੱਥੇ।
ਜੀ। ਜੀ।
ਬਸ ਮੂਡ ਹੈ ਨਹੀਂ ਤਾਂ ਵੈਸੇ ਅਸੀਂ ਗਏ ਸੀਗੇ, ਦੀਦੀ ਹੀ ਮੇਰੇ ਕੋਲ ਤੇ ਕਹਿੰਦੇ ਮਨੀਕਰਨ ਸਾਹਿਬ ਜਾਣਾ ਤੇ ਅਸੀਂ ਕਿਹਾ ਚਲੋ ਅਸੀਂ ਵੀ ਚੱਲਦੇ।
ਜੀ। ਜੀ। ਪਹਿਲਾਂ ਵੀ ਗਏ ਆ ਨਾ?
ਹਾਂਜੀ, ਪਹਿਲਾਂ ਵੀ ਗਈ ਹੈ।
ਜੀ, ਕਿਵੇਂ ਲੱਗਦਾ? ਵਧੀਆ ਲੱਗਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਜੀ।
ਹਾਂਜੀ।
ਸੋ ਇਹ ਲਿਜਾਣ ਦੇ ਵਿੱਚ ਫਿਰ ਦੀਦੀ ਦਾ ਸਿਹਰਾ ਹੋ ਗਿਆ?
ਹਾਂਜੀ, ਇਹਨਾਂ ਦਾ ਹੀ ਹੋ ਗਿਆ ਜੀ। ਹਾਂਜੀ, ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਜਿਹੜਾ ਸਾਨੂੰ ਫੇਰ ਮੌਕਾ ਦਿੱਤਾ। ਪਹਿਲਾਂ ਵੀ ਅਸੀਂ ਇਹਨਾਂ ਨਾਲ ਹੀ ਗਏ ਸੀਗੇ ਤੇ ਬਹੁਤ ਵਧੀਆ, ਨਹੀਂ ਤਾਂ ਸੋਚਿਆ ਨਹੀਂ ਤਾਂ ਅਸੀਂ ਮਨੀਕਰਨ ਸਾਹਿਬ ਜਾਵਾਂਗੇ ਜੀ।
ਜੀ ਜੀ ਜੀ। ਇਹ ਤਾਂ ਸੰਨ ਅਠਾਸੀ ਤੋਂ ਤਕਰੀਬਨ ਜਾ ਰਹੇ ਨੇ।
ਹਾਂਜੀ, ਮੈਂ ਦੂਸਰੀ ਵਾਰ ਚੱਲੀ ਆ ਜੀ ਹੁਣ। ਹਾਂਜੀ, ਇਹਨਾਂ ਨਾਲ ਹੀ ਚੱਲੀ ਦੂਸਰੀ ਵਾਰ ਵੀ। ਪਹਿਲਾਂ ਵੀ ਇਹਨਾਂ ਨਾਲ ਹੀ ਗਏ ਸੀਗੇ ਤੇ ਹੁਣ ਵੀ ਇਹਨਾਂ ਨਾਲ ਹੀ ਚੱਲੇ ਆ ਜੀ।
ਜੀ ਜੀ ਜੀ।
ਹਾਂਜੀ।
ਸੋ ਯਾਤਰਾ ਸਫਲ ਰਹੇ ਤੁਹਾਡੀ।
Thank you, ਧੰਨਵਾਦ ਜੀ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ ਜੀ।
ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ?
ਹਾਂਜੀ।
ਅੱਜ ਚੱਲੇ ਕਿੱਥੇ ਆ?
ਗੁਰੂ ਕੀ ਨਗਰੀ ਮਨੀਕਰਨ ਸਾਹਿਬ।
ਅੱਛਾ ਜੀ।
ਹਾਂਜੀ।
ਤੁਸੀਂ ਲੁਧਿਆਣੇ ਬੈਠੇ ਸੀ, ਲੁਧਿਆਣੇ ਤੁਹਾਨੂੰ ਕਿਵੇਂ ਇਹ ਬੁਲਾਵਾ ਆ ਗਿਆ?
ਇਹ ਮੇਰੇ ਦੀਦੀ ਨੇ ਹੀ ਚੱਲੇ ਸੀਗੇ, ਹਰ ਸਾਲ ਜਾਂਦੇ ਆ, ਅਸੀਂ ਫਸਟ ਟਾਈਮ ਜਾ ਰਹੇ ਹਾਂ। ਇਹਨਾਂ ਨੇ ਪਹਿਲੇ ਮੈਸੇਜ ਕੀਤਾ ਸੀ, ਪਹਿਲੇ ਸਾਡੀ ਕੋਈ ਸਲਾਹ ਨਹੀਂ ਸੀ, ਇਹਦੇ ਪਾਪਾ ਕਹਿੰਦੇ ਚਲੋ ਜੇ ਤੁਹਾਡਾ ਮਨ ਕਰਦਾ ਤੁਸੀਂ ਜਾ ਆਓ।
ਅੱਛਾ ਜੀ। ਅੱਛਾ ਜੀ।
ਹਾਂਜੀ।
ਪਹਿਲਾਂ ਕਦੇ ਨਹੀਂ ਗਏ ਹੈਗੇ?
ਨਹੀਂ ਜੀ, ਫਸਟ ਟਾਈਮ ਜਾ ਰਹੇ ਹਾਂ ਜੀ।
ਅੱਛਾ ਜੀ, ਕਿਤੇ ਹੋਰ ਗਏ ਆ, ਕਿਤੇ ਹੋਰ ਧਾਮਾਂ ਤੇ ਕਿਤੇ?
ਹਾਂਜੀ, ਬਸ ਸ੍ਰੀ ਹਰਿਮੰਦਰ ਸਾਹਿਬ ਜਾਈਦਾ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ thank you, ਯਾਤਰਾ ਸ਼ੁਭ ਰਹੇ ਤੁਹਾਡੀ।
Thank you ਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਮਨੀਕਰਨ ਜਾ ਰਹੇ ਜੀ ਫਿਰ?
ਹਾਂਜੀ ਹਾਂਜੀ, ਗੁਰੂ ਕੀ ਨਗਰੀ ਜਾ ਰਹੇ ਜੀ, ਵਾਹਿਗੁਰੂ ਦੀ ਕਿਰਪਾ ਹੋਈ ਹੈ ਸਾਡੇ ਤੇ।
ਹਾਂਜੀ।
ਤਾਂ ਉਹਨਾਂ ਦਾ ਬੁਲਾਵਾ ਆਇਆ ਜੀ, ਅਸੀਂ ਜਾ ਰਹੇ ਹਾਂ।
ਅੱਛਾ ਜੀ।
ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਕਿੰਨੀ ਕੁ ਵਾਰ ਗਏ ਤੁਸੀਂ ਉੱਥੇ?
ਪਹਿਲਾਂ ਨਹੀਂ ਜੀ, ਅਸੀਂ ਪਹਿਲੀ ਵਾਰ ਜਾ ਰਹੇ ਹਾਂ।
ਹਾਂਜੀ।
ਹਾਂਜੀ, ਉੱਥੇ ਗਏ ਹਰਿਮੰਦਰ ਸਾਹਿਬ ਗਏ ਹਾਂ ਜੀ।
ਅੱਛਾ ਜੀ।
ਹਾਂਜੀ।
ਇੱਥੇ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਇੱਥੇ ਪਹਿਲੀ ਵਾਰ ਜਾ ਰਹੇ ਹਾਂ ਜੀ।
ਠੀਕ ਹੈ ਜੀ।
ਮਹਾਰਾਜ ਦੀ ਕਿਰਪਾ ਹੋਈ ਹੈ ਜੀ ਸਾਡੇ ਤੇ।
ਸੁਣਿਆ ਤਾਂ ਬਹੁਤ ਹੋਣਾ?
ਹਾਂਜੀ, ਸੁਣਿਆ ਬਹੁਤ ਹੈ ਜੀ।
ਹਾਂਜੀ।
ਹਾਂਜੀ, ਮਨ 'ਚ ਸੀਗਾ ਜੀ ਬਹੁਤ ਜ਼ਿਆਦਾ।
ਕਦੇ ਵਿਚਾਰ ਵੀ ਬਣਦੇ ਹੋਣੇ ਜਾਣ ਦੇ, ਪਰ ਗਏ ਨਹੀਂ।
ਹਾਂਜੀ ਹਾਂਜੀ ਹਾਂਜੀ, ਨਹੀਂ ਜੀ, ਬਹੁਤ ਵਾਰ ਵਿਚਾਰ ਬਣੇ ਜੀ, ਅਸੀਂ ਕਦੇ ਗਏ ਨਹੀਂ ਹੈਗੇ।
ਅੱਛਾ ਜੀ।
ਹਾਂਜੀ, ਚਲੋ ਹੁਣ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਜੀ ਸਾਡੇ ਤੇ।
ਜੀ, ਬਿਲਕੁਲ ਜੀ।
ਹਾਂਜੀ, ਅਸੀਂ ਜਾ ਰਹੇ ਹਾਂ ਜੀ। ਹਾਂਜੀ, ਗੁਰੂ ਕੀ ਨਗਰੀ ਜਾ ਰਹੇ ਹਾਂ ਜੀ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਕੀ ਨਗਰੀ ਚੱਲੇ ਆ ਜੀ ਮਨੀਕਰਨ ਸਾਹਿਬ, ਹੈ ਜੀ?
ਹਾਂਜੀ, ਗੁਰੂ ਨਗਰੀ ਮਨੀਕਰਨ ਸਾਹਿਬ ਚੱਲੇ ਹਾਂ ਜੀ।
ਜੀ, ਕਿੰਨੀ ਕੁ ਵਾਰ ਗਏ ਪਹਿਲਾਂ ਤੁਸੀਂ?
ਮੈਂ ਤੀਜੀ ਵਾਰ ਜਾ ਰਹੀ ਹਾਂ ਜੀ।
ਤੀਜੀ ਵਾਰ ਜਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ ਜੀ, ਜਦੋਂ ਤੁਸੀਂ ਪਹਿਲਾਂ ਗਏ ਸੀਗੇ ਉਦੋਂ ਤੁਹਾਡਾ ਐਕਸਪੀਰੀਅੰਸ ਉੱਥੇ ਦਾ ਕਿਵੇਂ ਰਿਹਾ, ਕੀ ਤੁਹਾਨੂੰ ਉੱਥੇ ਦੇਖਣ ਨੂੰ ਮਿਲਿਆ?
ਬਹੁਤ ਕੁਝ ਮਿਲਿਆ ਜੀ ਦੇਖਣ ਨੂੰ ਜੀ।
ਅੱਛਾ ਜੀ।
ਬਹੁਤ, ਹਾਂਜੀ ਹਾਂਜੀ, ਬਹੁਤ ਸਕੂਨ ਮਿਲਿਆ ਜੀ ਜਾ ਕੇ।
ਹਾਂਜੀ।
ਬਹੁਤ ਗੁਰੂ ਨਾਨਕ ਦੇਵ ਜੀ ਨੇ ਉੱਥੇ ਪੱਤ ਪਾਣੀ 'ਚ ਰੋਟੀਆਂ ਉੱਥੇ ਉੱਪਰ ਆਈਆਂ ਜੀ।
ਹਾਂਜੀ।
ਹਾਂਜੀ, ਉੱਥੇ ਗੁਰੂ ਮਰਦਾਨਾ ਜੀ ਨੂੰ, ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ, ਫਿਰ ਉਹਨਾਂ ਨੇ ਜੀ ਉਹਨਾਂ ਨੂੰ ਕਿਹਾ ਵੀ ਪੱਥਰ ਚੱਕੋ ਵੀ ਉੱਥੇ ਪਾਣੀ ਕਾ ਚਸ਼ਮਾ ਫੁੱਟਿਆ ਜੀ। ਫਿਰ ਉੱਥੇ ਉਹਨਾਂ ਨੇ ਰੋਟੀ ਪਾਈ, ਪਹਿਲੀ ਰੋਟੀ ਤਾਂ ਫੁੱਲ ਉੱਪਰ ਨਹੀਂ ਆਈ ਜੀ।
ਜੀ। ਹਾਂਜੀ।
ਫਿਰ ਦੂਸਰੀ ਪਾਈ, ਉਹ ਵੀ ਨਹੀਂ ਆਈ। ਫਿਰ ਤੀਸਰੀ ਪਾਈ, ਉਹ ਕਹਿ ਰਿਹਾ ਵੀ ਕਰਤਾਰ ਕਾ ਨਾਮ ਲੇਕਾ ਫਿਰ ਪਾ।
ਅੱਛਾ ਜੀ।
ਫਿਰ ਉਹਨਾਂ ਤੀਸਰੀ ਪਾਈ, ਫਿਰ ਸਾਰੀ ਰੋਟੀਆਂ ਫਿਰ ਉੱਪਰ ਆ ਗਈਆਂ, ਸਾਰੇ ਪ੍ਰਸਾਦੇ ਉੱਪਰ ਆ ਗਏ ਜੀ।
ਹਾਂਜੀ।
ਵਾਹਿਗੁਰੂ ਕਿਰਪਾ ਤੇ ਜੀ, ਗੁਰੂ ਨਾਨਕ ਦੇਵ ਜੀ ਕਿਰਪਾ ਤੇ। ਹਾਂਜੀ।
ਅੱਛਾ ਜੀ।
ਤੀਸਰੀ ਵਾਰ ਬੁਲਾਇਆ ਮੇਰੇ ਬਾਪੂ ਜੀ ਨੇ ਮੈਨੂੰ। ਬਹੁਤ ਬਹੁਤ ਧੰਨਵਾਦ ਮੇਰੇ ਸੱਚੇ ਪਾਤਸ਼ਾਹ ਕਾ। ਇੱਕ ਮੇਰੇ ਪੇਕੇ ਆਏ ਬਸ ਸਮਝ ਲਓ ਜੀ।
ਅੱਛਾ ਜੀ।
ਹਾਂਜੀ, ਮੇਰੇ ਗੁਰੂ ਨਾਨਕ ਜੀ।
ਵਾਹ ਜੀ ਵਾਹ ਜੀ ਵਾਹ।
ਹਾਂਜੀ ਹਾਂ। ਮੈਂ ਹਜੂਰ ਸਾਹਿਬ ਵੀ ਗਈ ਹਾਂ, ਪਟਨਾ ਸਾਹਿਬ, ਅ, ਪੌਂਟਾ ਸਾਹਿਬ ਵੀ ਗਈ ਹਾਂ।
ਹਾਂਜੀ। ਜੀ।
ਅੱਛਾ ਜੀ, ਸਾਰੇ ਗੁਰਧਾਮ ਮੈਂ ਦਰਸ਼ਨ ਕਰੇ ਆ ਜੀ। ਇੱਕ ਪੌਂਟਾ ਸਾਹਿਬ ਰਹਿ ਗਿਆ ਜੀ ਉੱਥੇ, ਵਾਹਿਗੁਰੂ ਕਿਰਪਾ ਕਰੇਗਾ।
ਕੋਈ ਨਹੀਂ ਜੀ, ਉਹ ਵੀ ਹੋ ਜਾਣਾ ਜੀ।
ਜ਼ਰੂਰ ਜਾਵਾਂਗੇ। ਹਾਂਜੀ ਹਾਂਜੀ, ਜਿਹੜਾ ਮੇਰੇ ਮਨ ਮਾ ਹੁੰਦਾ ਉਹ ਮੇਰੇ ਸਤਿਗੁਰੂ ਮੇਰੇ ਵਾਹਿਗੁਰੂ ਬਹੁਤ ਛੇਤੀ ਅਰਦਾਸ ਸੁਣਦੇ ਆ।
ਹਾਂਜੀ, ਹਾਂ।
ਮੇਰੀ ਮਨ ਮਾ ਹੈ ਤਾਂ ਵੀ ਵਾਹਿਗੁਰੂ ਕਿਰਪਾ ਕਰੇ। ਪਿਛਲੇ ਸਾਲ ਇਸੀ ਤਰੀਕ ਨੂੰ ਇਸੀ ਦਿਨ ਗਏ ਤੇ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਉਹੀ ਤਰੀਕ ਹੈ ਉਹੀ।
ਉਸ ਉਹ ਆਹੀ, ਅੱਛਾ, ਉਹੀ ਤਰੀਕ ਨੂੰ ਗਏ ਤੇ ਜੀ।
ਹਾਂਜੀ।
ਹਾਂਜੀ, ਪਿਛਲੇ ਸਾਲ ਅਸੀਂ ਜਾ ਕੇ ਆਏ ਹਾਂ ਜੀ।
ਓਕੇ।
ਹਾਂਜੀ, ਗੁਰੂ ਕੀ ਨਗਰੀ ਮੇਰਾ ਬਹੁਤ ਗੁਰੂ ਨਾਨਕ ਜੀ ਬਹੁਤ ਬਹੁਤ ਕਿਰਪਾ ਜੀ ਆਪਣੀ ਪੁੱਤਰੀ ਤੇ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਮੇਰੇ ਗੁਰੂ ਨਾਨਕ ਜੀ ਦਾ, ਸਾ- ਮੇਰੀ ਦ- ਦੀਦੀ ਕਾ ਜੀ, ਜਿਹਨੇ ਆਪਣਾ ਆਪਣੇ ਅ, ਨਾਲ ਲੈ ਕੇ ਚੱਲੇ ਅਸੀਂ ਸਾਨੂੰ। ਹਾਂਜੀ ਹਾਂਜੀ, ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਨੀਕਰਨ ਸਾਹਿਬ ਜਾ ਰਹੇ ਆ ਬੀਬੀ?
ਹਾਂਜੀ।
ਪਹਿਲਾਂ ਗਏ ਆ ਤੁਸੀਂ?
ਹਾਂਜੀ, ਪਹਿਲਾਂ ਇੱਕ ਵਾਰ ਜਾਇਆ ਜੀ ਮੈਂ।
ਇੱਕ ਵਾਰ ਜਾਏ?
ਹਾਂਜੀ, ਦੂਸਰੀ ਵਾਰ ਚੱਲੀ ਹਾਂ ਹਾਂਜੀ, ਮੈਂ ਨਨਕਾਣਾ ਸਾਹਿਬ ਵੀ ਜਾਈ, ਮੈਂ ਹਜੂਰ ਸਾਹਿਬ ਵੀ ਜਾਈ, ਮੈਂ ਪਟਨਾ ਸਾਹਿਬ ਵੀ ਜਾਈ, ਮੈਂ ਅੰਮ੍ਰਿਤਸਰ ਤਾਂ ਦੋ ਸਾਲ ਹੋ ਗਏ ਸਨ ਜਾਂਦੀਆਂ ਨੂੰ।
ਜੀ। ਜੀ।
ਮੇਰਾ ਯਾਤਰਾ ਪ੍ਰਮਾਤਮਾ ਦੀ ਕਿਰਪਾ ਕੋਈ ਨਹੀਂ ਰਹੀ, ਸਾਰੀ ਕਿਰਪਾ ਵਾਹਿਗੁਰੂ ਦੀ ਕਿਰਪਾ ਹੈ, ਸਾਰੀ ਯਾਤਰਾ ਕਰ ਲਈ ਮੈਂ, ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਡਾਕਟਰ ਰਣਜੋਤ ਸਿੰਘ ਜੀ, ਤੁਸੀਂ ਇਹ ਯਾਤਰਾ ਲੈ ਕੇ ਜਾਂਦੇ ਹੋ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇਹ ਯਾਤਰਾ ਤੇ ਜੋ ਯਾਤਰੀਆਂ ਨੂੰ ਤੁਸੀਂ ਲੈ ਕੇ ਜਾਂਦੇ ਹੋ?
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ ਜੀ। ਜਿਹੜਾ ਤੁਸੀਂ ਇਹ ਪੁੱਛਿਆ ਜੀ ਵੀ ਕਿੰਨੇ ਚਿਰ ਤੋਂ ਲੈ ਕੇ ਜਾ ਰਹੇ, ਸੰਨ ਉੱਨੀ ਸੌ ਅਠਾਸੀ ਤੋਂ ਲਗਾਤਾਰ ਪੂਰੀ ਓਵਰਆਲ ਇੰਡੀਆ ਦੇ ਜਿਹੜੇ ਵੀ ਸਾਡੇ ਤੀਰਥ ਸਥਾਨ ਹਰ ਗੁਰੂ ਘਰ ਹਨ, ਉਹਨਾਂ ਦੀ ਯਾਤਰਾ ਵਾਸਤੇ ਸਾਡੇ ਮਤਲਬ ਕਿ ਅਸੀਂ ਬੱਸਾਂ ਲੈ ਕੇ ਲਗਾਤਾਰ ਜਾ ਰਹੇ ਹਾਂ।
ਜੀ ਹਾਂਜੀ
ਕਈ ਵਾਰੀ ਸਾਲ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਸਾਂ ਦੇ ਵੀ ਟੂਰ ਪੈਂਦੇ ਰਹੇ।
ਅੱਛਾ ਜੀ।
ਹਾਂਜੀ, ਪੂਰੇ ਇਲਾਕੇ ਦੀਆਂ ਸੰਗਤਾਂ ਸਾਡੇ ਨਾਲ ਹਰ ਸਾਲ ਜਾਂਦੀਆਂ ਜੀ।
ਹਾਂਜੀ।
ਲਗਾਤਾਰ।
ਅੱਛਾ ਜੀ।
ਬਾਕੀ ਜਦੋਂ ਤੱਕ ਪ੍ਰਮਾਤਮਾ ਦਾ ਹੁਕਮ ਹੈ ਉਦੋਂ ਤੱਕ ਇਹ ਡਿਊਟੀ ਨਿਭਾਉਂਦੇ ਰਵਾਂਗੇ ਜੀ।
ਓਕੇ।
ਹਾਂਜੀ,
ਠੀਕ ਹੈ ਜੀ। ਸੋ ਉੱਥੇ ਦਾ ਕੁਝ ਥੋੜ੍ਹਾ ਜਿਹਾ ਇਤਿਹਾਸ ਦੱਸਿਓ ਜੋ ਦੋ ਚਾਰ ਮਿੰਟ 'ਚ ਮਤਲਬ ਸਮਾਪਤ ਹੋ ਜਵੇ। ਉੱਥੇ ਕੌਣ ਕੌਣ ਮਤਲਬ ਕਿ ਮਹਾਂਪੁਰਸ਼ ਜਾਂ ਕੋਈ ਦੇਵੀ ਦੇਵਤੇ ਉੱਥੇ ਪਹੁੰਚੇ ਨੇ?
ਦੇਖੋ ਜੀ, ਜੇਕਰ ਗੱਲ ਇਤਿਹਾਸ ਦੀ ਕਰੀ ਜਾਵੇ, ਅੱਜ ਇਹ ਕੁਰਾਲੀ ਸ਼ਹਿਰ ਤੋਂ ਵਾਰਡ ਨੰਬਰ ਸੱਤ ਰਜਿੰਦਰ ਐਨਕਲੇਵ ਤੋਂ ਬੱਸ ਜਿਹੜੀ ਜਾ ਰਹੀ ਹੈ ਤੀਰਥ ਯਾਤਰਾ ਤੇ ਸ੍ਰੀ ਮਨੀਕਰਨ ਸਾਹਿਬ, ਕਿਉਂਕਿ ਜੇ ਇਤਿਹਾਸ ਬਾਰੇ ਆਪਾਂ ਗੱਲ ਕਰਾਂਗੇ ਤਾਂ ਉਹਦੇ ਲਈ ਬਹੁਤ ਖੁੱਲ੍ਹਾ ਟਾਈਮ ਚਾਹੀਦਾ।
ਜੀ ਜੀ।
ਥੋੜ੍ਹੇ ਦੇ ਵਿੱਚ ਗੱਲ ਮੈਂ ਕਰਾਂ, ਉਹ ਜਗ੍ਹਾ ਮਤਲਬ ਜਿਵੇਂ ਚਾਰ ਮੇਨ ਯੁੱਗ ਹੋਏ ਆ, ਪਹਿਲਾ ਸਤਯੁਗ, ਫਿਰ ਤ੍ਰੇਤਾ, ਉਸ ਤੋਂ ਬਾਅਦ ਦੁਆਪਰ ਤੇ ਕਲਯੁਗ।
ਜੀ।
ਸਤਯੁਗ ਦੇ ਵਿੱਚ ਵੀ ਉੱਥੇ ਦੇਖੋ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਤੇ ਮਾਤਾ ਪਾਰਵਤੀ ਨੇ ਗਿਆਰਾਂ ਹਜ਼ਾਰ ਤਪੱਸਿਆ ਕੀਤੀ ਉਸ ਸਥਾਨ ਤੇ। ਜੇ ਗੱਲ ਕਰੀਏ ਤ੍ਰੇਤਾ ਯੁੱਗ ਦੀ, ਤ੍ਰੇਤਾ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਤੇ ਨਾਲ ਉਸ ਟਾਈਮ ਲక్ష్ਮਣ ਜੀ ਤੇ ਸੀਤਾ ਜੀ ਪਹੁੰਚੇ ਉਸ ਜਗ੍ਹਾ ਤੇ। ਤੇ ਜੇ ਗੱਲ ਆਪਾਂ ਦੁਆਪਰ ਯੁੱਗ ਦੀ ਕਰਦੇ ਹਾਂ, ਦੁਆਪਰ ਯੁੱਗ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਤੇ ਪਾਂਡਵ ਵੀ ਉੱਥੇ ਪਹੁੰਚੇ। ਗੱਲ ਕਰੀਏ ਸਵੈਮ ਉੱਥੇ ਆਪ ਆਪ ਨਾਰਾਇਣ ਕਲਾਧਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਗਤ ਜਲੰਦੇ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਤੇ ਨਾਲ ਬਾਲਾ ਮਰਦਾਨਾ ਜੀ ਵੀ ਉਸ ਜਗ੍ਹਾ ਤੇ ਪਹੁੰਚੇ। ਬਹੁਤ ਸਤਯੁਗੀ ਧਰਤੀ ਹੈ, ਤਪਸਵੀ ਧਰਤੀ ਹੈ। ਉਸ ਤੋਂ ਬਾਅਦ ਫਿਰ ਉੱਥੇ ਦੇ ਜਿਹੜੇ ਮਹਾਂਪੁਰਸ਼ ਹੋਏ ਪੂਰਨ ਬ੍ਰਹਮ ਗਿਆਨੀ ਬਾਬਾ ਹਰੀ ਨਾਰਾਇਣ ਜੀ, ਉਹਨਾਂ ਨੇ ਉਹ ਜਗ੍ਹਾ ਨੂੰ ਪ੍ਰਗਟ ਕੀਤਾ ਤੇ ਉਹਨਾਂ ਤੋਂ ਪ੍ਰਥਾਏ ਬੀਬੀ ਦੇਵਾਂ ਜੀ ਅੱਜ ਤੇ ਉੱਥੇ ਉਹ ਸੇਵਾ ਕਰ ਰਹੇ ਆ। ਦੂਰੋਂ ਦੂਰੋਂ ਕੋਨੇ-ਕੋਨੇ ਤੋਂ ਪੂਰੇ ਸੰਸਾਰ ਤੋਂ ਉੱਥੋਂ ਦੁਨੀਆ ਜਾਂਦੀ ਹੈ। ਉਹ ਇੱਕ ਸਵਰਗ ਨਹੀਂ, ਉਹ ਸੱਚਖੰਡ ਹੈ ਜੀ।
ਜੀ।
ਹਾਂਜੀ,
ਜਿੱਥੇ ਕਿ ਚਾਰੇ ਯੁੱਗਾਂ ਦੇ ਮਤਲਬ ਦੇਵੀ ਦੇਵਤੇ ਉੱਥੇ ਪਹੁੰਚੇ ਨੇ।
ਬਿਲਕੁਲ, ਕਿਉਂਕਿ ਉਹ ਜਗ੍ਹਾ ਹੀ ਦੇਵੀ ਦੇਵਤਿਆਂ ਦੀ ਹੈ, ਰਿਸ਼ੀਆਂ ਮੁਨੀਆਂ ਦੀ ਹੈ, ਗੁਰੂਆਂ ਦੀ ਧਰਤੀ ਹੈ ਉਹ।
ਜੀ। ਜੀ।
ਉਹ ਜਗ੍ਹਾ ਹੈ ਹੀ ਤਪਸਵੀ ਹੈ।
ਜੀ।
ਔਰ ਜਿੱਥੋਂ ਕਿਸੇ ਦੀ ਕੋਈ ਮਨੋਕਾਮਨਾਵਾਂ ਪੂਰੀ ਨਹੀਂ ਹੁੰਦੀ, ਉਹ ਜਗ੍ਹਾ ਹੀ ਨਾਂ ਤੇ ਹੀ ਮਨੀਕਰਨ ਸਾਹਿਬ ਹੈ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਜੀ।
ਪਹਿਲਾਂ ਇਸ ਦਾ ਨਾਂ ਸੀ, ਇਹਦਾ ਨਾਂ, ਇਹਨੂੰ ਹਰੀਹਰ ਘਾਟ ਵੀ ਕਿਹਾ ਗਿਆ।
ਅੱਛਾ ਜੀ।
ਹਰੀ ਭਾਵੋ ਨਾਰਾਇਣ ਆਪ ਤੇ ਹਰ ਮਹਾਦੇਵ, ਇਹ ਉਹਨਾਂ ਦੀ ਜਗ੍ਹਾ ਹੈ ਜੀ।
ਜੀ।
ਉਸੇ ਜਗ੍ਹਾ ਤੇ ਜਾ ਕੇ ਉਸ ਧਰਤੀ ਨੂੰ ਭਾਗ ਲਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਜਿੱਥੇ ਗਰਮ ਚਸ਼ਮੇ ਦਾ ਪਾਣੀ ਅੱਜ ਵੀ ਨਿਕਲ ਰਿਹਾ ਜੀ।
ਹਾਂਜੀ।
ਤੇ ਉਹ ਸਾਰਾ ਤਕਰੀਬਨ ਪਝੱਤਰ ਪਰਸੈਂਟ ਲੰਗਰ ਉੱਥੋਂ ਗਰਮ ਪਾਣੀ ਨਾਲ ਤਿਆਰ ਹੁੰਦਾ।
ਬਿਲਕੁਲ ਜੀ।
ਹਾਂਜੀ।
ਜੀ।
ਤੇ ਰਸਤੇ ਵਿੱਚ ਮੰਡੀ ਆਉਂਦਾ ਹੈ, ਮੰਡੀ ਸਕੇਤ, ਉੱਥੇ ਦਾ ਵੀ ਰਾਜਾ ਸੀ ਜਿਹੜਾ, ਜਿਹਦਾ ਨਾਂ ਸੀ ਰਾਜਾ ਸਿੱਧ ਸੈਨ, ਕਲਗੀਧਰ ਪਾਤਸ਼ਾਹ ਦਾ ਬੜਾ ਉਹ ਪ੍ਰੇਮੀ ਸੀ।
ਜੀ।
ਤੇ ਕਲਗੀਧਰ ਪਾਤਸ਼ਾਹ ਨੇ ਉੱਥੇ ਵੀ ਜਾ ਕੇ ਛੇ ਮਹੀਨੇ ਮਤਲਬ ਉਸ ਜਗ੍ਹਾ ਨੂੰ ਭਾਗ ਲਾਏ ਤੇ ਵਰ ਵੀ ਦਿੱਤਾ ਵੀ ਜੈਸੇ ਬਚੀ ਹਾਂਡੀ ਤੈਸੇ ਬਚੇਗੀ ਤੇਰੀ ਮਾਂਡੀ, ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਛੂਟੇਂਗੇ। ਇਹ ਕਲਗੀਧਰ ਪਾਤਸ਼ਾਹ ਦਾ ਉਸ ਧਰਤੀ ਨੂੰ ਵਰਦਾਨ ਹੈ।
ਜੀ।
ਰਸਤੇ 'ਚ ਇੱਕ ਭੁੰਤਰ ਆਉਂਦਾ, ਉੱਥੇ ਵੀ ਗੁਰੂ ਨਾਨਕ ਸਾਹਿਬ ਗਏ ਆ। ਕਹਿੰਦੇ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ ਆ ਨਾ ਵੀ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਮਨੀਕਰਨ ਸਾਹਿਬ ਦਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਇਤਿਹਾਸ ਦੱਸ ਦਿੰਦਾ। ਜਿਹੜਾ ਨਾਲ ਦਰਿਆ ਚੱਲਦਾ ਉਹਦਾ ਨਾਂ ਹੈਗਾ ਪਾਰਵਤੀ ਦਰਿਆ।
ਜੀ।
ਤੇ ਜਦੋਂ ਮਾਤਾ ਪਾਰਵਤੀ ਉੱਥੇ ਇਸ਼ਨਾਨ ਕਰਨ ਵਾਸਤੇ ਗਈ, ਜਲ ਕਰੀੜਾ ਕਰਨ ਵਾਸਤੇ, ਤੇ ਉਹਨਾਂ ਦੇ ਗਲੇ ਦੇ ਵਿੱਚ ਇੱਕ ਬਹੁਤ ਕੀਮਤੀ ਮਣੀ ਸੀ ਜਿਹਦਾ ਨਾਂ ਸੀ ਚਿੰਤਾਮਣੀ। ਉਹ ਮਣੀ ਤੇ ਜਦੋਂ ਮਾਤਾ ਪਾਰਵਤੀ ਨੇ ਜਲ ਕਰੀੜਾ ਕੀਤੀ, ਇਸ਼ਨਾਨ ਕਰਦੇ, ਉਹ ਮਣੀ ਮਤਲਬ ਕਿ ਗਿਰ ਕੇ ਸਿੱਧੀ ਪਤਾਲ ਲੋਕ ਗਈ ਤੇ ਉਹ ਪਹੁੰਚੀ ਸਿੱਧੀ ਸ਼ੇਸ਼ਨਾਗ ਦੇ ਕੋਲ।
ਜੀ।
ਜਦੋਂ ਹੁਣ ਸ਼ੇਸ਼ਨਾਗ ਕੋਲ ਭਗਵਾਨ ਸ਼੍ਰੀ ਮਹਾਦੇਵ ਜੀ ਪੁੱਛਦੇ ਆ, ਸ਼ਿਵ ਭੋਲੇਨਾਥ, ਵੀ ਤੁਹਾਡੀ ਮਣੀ ਕਿੱਥੇ ਹੈ, ਪਾਰਵਤੀ ਮਾਤਾ ਜੀ ਨੂੰ ਪੁੱਛਦੇ, ਤਾਂ ਜਦੋਂ ਮਾਤਾ ਜੀ ਨੇ ਗਲੇ ਵੱਲ ਹੱਥ ਲਾ ਕੇ ਦੇਖਿਆ, ਉਹ ਮਣੀ ਉੱਥੇ ਹੈ ਨਹੀਂ ਸੀ।
ਜੀ।
ਤੇ ਜਦੋਂ ਸ਼ਿਵ ਸ਼ੰਕਰ ਭੋਲੇਨਾਥ ਨੇ ਪੂਰੀ ਦੁਨੀਆ ਦਾ ਚੱਪਾ ਚੱਪਾ ਛਾਣ ਮਾਰਿਆ, ਤਿੰਨੇ ਲੋਕ ਛਾਣ ਲਏ ਤੇ ਉਹ ਮਣੀ ਦਾ ਪਤਾ ਨਹੀਂ ਲੱਗਿਆ। ਗਣਾਂ ਨੂੰ ਭੇਜਿਆ ਵੀ ਮਣੀ ਦੀ ਭਾਲ ਕਰੋ। ਅਖੀਰ ਦੇ ਵਿੱਚ ਜਦੋਂ ਮਣੀ ਦਾ ਕਿਤੇ ਨਹੀਂ ਪਤਾ ਲੱਗਿਆ, ਫਿਰ ਉਸ ਟਾਈਮ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਨੇ ਜਦੋਂ ਆਪਣਾ ਤੀਜਾ ਨੇਤਰ ਖੋਲ੍ਹਿਆ, ਨੇਤਰ ਨੂੰ ਨੈਣ ਵੀ ਕਹਿੰਦੇ ਆ, ਨੈਣ ਦੇ ਵਿੱਚੋਂ ਜਿਹੜੀ ਪਹਿਲੀ ਬੂੰਦ ਟਪਕੀ, ਉੱਥੇ ਮਾਤਾ ਨੈਣਾ ਦੇਵੀ ਦਾ ਜਨਮ ਸਥਾਨ ਹੈ।
ਅੱਛਾ ਜੀ।
ਹਾਂਜੀ। ਤੇ ਮਾਤਾ ਨੈਣਾ ਦੇਵੀ ਦਾ ਜਦੋਂ ਜਨਮ ਹੋਇਆ, ਦੋਨੋਂ ਹੱਥ ਜੋੜੇ ਤੇ ਕਿਹਾ ਕਿ ਪਿਤਾ ਜੀ ਤੁਸੀਂ ਕ੍ਰੋਧ ਨਾ ਕਰੋ, ਮਣੀ ਦਾ ਮੈਂ ਪਤਾ ਲੈ ਕੇ ਆਉਂਦੀ ਹੈ। ਸੱਤਵੇਂ ਜਦੋਂ ਪਤਾਲ ਦੇ ਵਿੱਚ ਪਹੁੰਚੀ ਤੇ ਪਤਾਲ ਜਦੋਂ ਵੀ ਪਹੁੰਚਣ ਦੇ ਬਾਅਦ ਉੱਥੇ ਫਿਰ ਮਾਤਾ ਨੈਣਾ ਦੇਵੀ ਪੁੱਛਦੀ ਹੈ ਸ਼ੇਸ਼ਨਾਗ ਨੂੰ ਵੀ ਮਣੀ ਤੇਰੇ ਕੋਲ ਹੈ? ਸ਼ੇਸ਼ਨਾਗ ਕਹਿੰਦਾ ਵੀ ਹਾਂ, ਇਹ ਮਣੀ ਮੇਰੇ ਮੇਰੇ ਕੋਲ ਹੈ। ਉਸ ਮਣੀ ਦੇ ਦੋ ਮੇਨ ਅਧਿਕਾਰੀ ਸੀ, ਇੱਕ ਤਾਂ ਸ਼੍ਰੀ ਹਰੀ ਨਾਰਾਇਣ ਜੀ, ਉਹਨਾਂ ਕੋਲੇ ਮਣੀ ਦਾ ਉਹ ਰੱਖ ਸਕਦੇ ਸੀ, ਜਾਂ ਫਿਰ ਸ਼ਿਵ ਸ਼ੰਕਰ ਭੋਲੇਨਾਥ ਜੀ। ਫਿਰ ਇਸ ਕਰਕੇ ਉਹ ਮਣੀ ਜਦੋਂ ਮਾਤਾ ਨੈਣਾ ਦੇਵੀ ਮਣੀ ਲੈ ਕੇ ਆਈ ਤੇ ਉਹ ਮਣੀ ਵਾਪਸ ਸ਼ਿਵਜੀ ਮਹਾਰਾਜ ਨੂੰ ਦਿੱਤੀ। ਮਣੀ ਲੈਣ ਤੋਂ ਬਾਅਦ ਫਿਰ ਜਦੋਂ ਉਸ ਮਣੀ ਦੇ ਨਾਂ ਤੇ ਹੀ ਮਨੀਕਰਨ ਸਥਾਨ ਇਹ ਬਣਿਆ ਹੈ ਜੀ।
ਜੀ।
ਇਤਿਹਾਸ ਬਹੁਤ ਹੈ ਇੱਥੇ ਦੀਆਂ, ਕਹਾਣੀਆਂ ਵੀ ਬਹੁਤ ਹੈ।
ਜੀ।
ਉਹ ਤਾਂ ਫਿਰ ਕਿਤੇ ਸਮਾਂ ਖੁੱਲ੍ਹਾ ਹੋਵੇ ਫਿਰ ਸੰਗਤਾਂ ਨੂੰ ਅਸੀਂ ਸੁਣਾ ਸਕਦੇ ਹਾਂ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਤੁਹਾਡੀ ਇਹ ਯਾਤਰਾ ਸ਼ੁਭ ਰਹੇ।
ਪਰਮਾਤਮਾ ਤੁਹਾਡੀ ਯਾਤਰਾ ਨੂੰ ਸਫਲ ਕਰੇ ਤੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੇ ਫਤਿਹ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਪ੍ਰੀਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਪ੍ਰੀਤਾ ਦੀ ਅੱਖ ਦਾ ਤਾਰਾ। ਦਰਸ਼ਨ ਨੂੰ ਤਰਸੇ ਕੁੱਲ ਜਹਾਨ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਮੈਂ ਗਾਓ।
ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ
ਪਾਦੇ ਕੋਲ ਪੜਨੇ ਪਾਇਆ, ਪਾਦੇ ਨੂੰ ਆਪ ਪੜਾਇਆ। ਪਾਦੇ ਕੋਲ ਪੜਨੇ ਪਾਇਆ,
ਪਾਦੇ ਨੂੰ ਆਪ ਪੜਾਇਆ।
ਫੱਟੀ ਤੇ ਲਿਖਿਆ ਏਕਮਕਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਚੱਕੀ ਵੀ ਬੋਲੇ ਸਤ ਕਰਤਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਡੇਰਾ ਲਾ ਜਾ ਜੰਗਲ ਲਾਇਆ, ਪੱਥਰਾਂ ਨੂੰ ਮੋਮ ਬਣਾਇਆ। ਡੇਰਾ ਜਾ ਜੰਗਲ ਲਾਇਆ, ਪੱਥਰਾਂ ਨੂੰ ਮੋਮ ਬਣਾਇਆ। ਪੰਜਾ ਲਾਇਆ ਵਿੱਚ ਪਹਾੜ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੇ ਫਤਿਹ।
ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।